ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕਲੈਕਸ਼ਨਾਂ ਮੈਂ ਬਹੁਤ ਟਰੈਂਡੀ ਤੇ ਕਰਵਾ ਚੌਥ ਸਪੈਸ਼ਲ ਲੈ ਕੇ ਆਈ ਹਾਂ। ਇਹਦੇ ਵਿੱਚ ਜਿੰਨੇ ਜਿੰਨੇ ਕਲਰ ਆਪਸ਼ਨ ਅਵੇਲੇਬਲ ਨੇ, ਮੈਂ ਸਾਰੇ ਐਡ ਕਰ ਦਿੱਤੇ ਨੇ। ਬਾਟਮ ਪਲੇਨ ਆਏਗੀ, ਸ਼ਰਟ ਜਿਹੜੀ ਪ੍ਰਿੰਟਡ ਆਏਗੀ, ਦੁਪੱਟੇ ਤੇ ਗੋਟਾ ਪੱਟੀ ਵਰਕ ਹੋਇਆ ਹੈ। ਸਾਈਡ ਤੇ ਵੀ ਜਿਹੜੀ ਲੈਸ ਲੱਗੀ ਹੈ, ਬਹੁਤ ਪਿਆਰੀ ਹੈ, ਵਰਕ ਬੜਾ ਪਿਆਰਾ ਹੈ, ਲੈਸ ਲੱਗੀ ਹੋਈ ਹੈ। ਪੂਰੇ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਬਣਾਏ ਨੇ। ਸਾਰੇ ਪਾਰਟੀ ਵੇਅਰ ਸੂਟ ਨੇ। ਕਲਰ ਜਿੰਨੇ ਵੀ ਜਿਹੜੀ ਵੀ ਕਲੈਕਸ਼ਨ ਦੇ ਵਿੱਚ ਅਵੇਲੇਬਲ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਬਹੁਤ ਹੀ ਪਿਆਰੇ ਕਲਰ ਨੇ। ਆਫ ਵਾਈਟ ਸ਼ਰਟ ਦੇ ਉੱਪਰ ਬਹੁਤ ਸੋਹਣੀ ਡਿਜ਼ਾਈਨਿੰਗ, ਗਲਾ ਵੀ ਨੈਕ ਵਾਲਾ ਬਣਿਆ ਹੋਇਆ। ਦੁਪੱਟਾ ਬੜਾ ਪਿਆਰਾ। ਸ਼ਰਟ ਤੇ ਬਾਟਮ ਦਾ ਜਿਹੜਾ ਕਿ ਬਾਟਮ ਤੇ ਦੁਪੱਟੇ ਦਾ ਜਿਹੜਾ ਕਲਰ ਹੈ, ਉਹ ਸੇਮ ਆਏਗਾ। ਬਾਕੀ ਕਲਰ ਇਹ ਓਪਨ ਪਿਕਚਰ ਹੈ, ਪ੍ਰੋਪਰ ਸਾਰੀ ਸ਼ਰਟ ਤੇ ਫਰੰਟ ਤੇ ਵਰਕ ਹੈ। ਇਹ ਵਾਲੇ ਕਲਰ ਜਿਹੜੇ ਨੇ, ਸਾਰੇ ਸਪੈਸ਼ਲ ਕਰਵਾ ਚੌਥ ਨੂੰ ਸਪੈਸ਼ਲ ਸਾਹਮਣੇ ਰੱਖ ਕੇ ਬਣਾਏ ਗਏ ਨੇ। ਸਾਰੇ ਹੀ ਕਲਰ ਜੋ ਵੀ ਅੱਜ ਦੀ ਵੀਡੀਓ ਵਿੱਚ ਮੈਂ ਸੂਟ ਐਡ ਕੀਤੇ ਨੇ, ਕਰਵਾ ਚੌਥ ਨੂੰ ਸਪੈਸ਼ਲ ਸਾਹਮਣੇ ਰੱਖ ਕੇ ਸੂਟ ਤਿਆਰ ਕੀਤੇ ਗਏ ਨੇ। ਜੋ ਵੀ ਕਲਰ ਲੈ ਕੇ ਆਈ ਹਾਂ, ਸਾਰੇ ਕਰਵਾ ਚੌਥ ਸਪੈਸ਼ਲ ਨੇ। ਜਿਵੇਂ ਕਿ ਪਹਿਲਾਂ ਵੀ ਦੱਸਿਆ, ਰੰਗ ਸਾਰੇ ਅਵੇਲੇਬਲ ਨੇ, ਸੂਟ ਬਹੁਤ ਪਿਆਰੇ ਨੇ। ਕੁਛ ਨਾਲ ਦੁਪੱਟੇ ਥੋੜ੍ਹੇ ਸਿੰਪਲ ਆਉਣਗੇ, ਸ਼ਰਟ ਹੈਵੀ ਆਏਗੀ, ਕੁਛ ਨਾਲ ਦੁਪੱਟੇ ਵੀ ਹੈਵੀ ਆਉਣਗੇ। ਜਿੰਨੇ ਵੀ ਕਲਰ ਐਡ ਕੀਤੇ ਨੇ, ਸਾਰੇ ਦੇ ਸਾਰੇ ਅਵੇਲੇਬਲ ਨੇ। ਇਹ ਵਾਲੇ ਬਨਾਰਸੀ ਸਿਲਕ ਦੇ ਸੂਟ ਨੇ, ਬਾਟਮ ਪਲੇਨ ਆਏਗਾ, ਸ਼ਰਟ ਬਹੁਤ ਹੀ ਪਿਆਰੇ ਕਲਰ ਦੇ ਨਾਲ ਆਏਗੀ। ਇਹਦੇ 'ਚ ਬਲੈਕ ਕਲਰ ਨੂੰ ਛੱਡ ਕੇ ਬਾਕੀ ਸਾਰੇ ਕਰਵਾ ਚੌਥ ਸਪੈਸ਼ਲ ਨੇ। 1399 ਦਾ ਪ੍ਰਾਈਸ ਹੈ। ਬਨਾਰਸੀ ਸਟਾਈਲ ਦੇ ਨਾਲ ਦੁਪੱਟਾ ਆਏਗਾ, ਬੜਾ ਪਿਆਰਾ ਰੰਗ ਇਹਦੇ ਨਾਲ ਦਿੱਤੇ ਗਏ ਨੇ, ਕੰਟਰਾਸਟ ਬਹੁਤ ਸੋਹਣੇ ਬਣਾਏ ਗਏ ਨੇ। ਇਹ ਕੁਛ ਹੈਵੀ ਕਲੈਕਸ਼ਨਾਂ ਨੇ, ਇਹਨਾਂ ਨਾਲ ਦੁਪੱਟੇ ਦੇ ਸਾਈਡ ਤੇ ਵਰਕ ਆਏਗਾ, ਘੇਰੇ ਤੇ ਪੂਰਾ ਹੈਵੀ ਵਰਕ ਹੈ। ਪੰਜ ਕਲਰ ਇਹਦੇ ਵਿੱਚ ਆਉਣਗੇ। ਇਹ ਬਹੁਤ ਪਿਆਰਾ ਰੰਗ ਹੈ। ਸੇਮ 5 ਮੀਟਰ ਦਾ ਤੁਹਾਨੂੰ ਇਹਦੇ 'ਚ ਸੂਟ ਮਿਲ ਜੇਗਾ, ਨਾਲ ਸੇਮ ਹੀ ਦੁਪੱਟਾ, ਕੰਟਰਾਸਟ ਨਹੀਂ ਬਣਾਇਆ ਗਿਆ। 5 ਮੀਟਰ ਦਾ ਆਲ ਓਵਰ ਸੂਟ ਤੇ ਨਾਲ ਸੇਮ ਦਾ ਹੀ ਦੁਪੱਟਾ। ਇਹ ਘੱਟ ਰੇਂਜ ਵਾਲੇ ਸੂਟ ਹੈ, ਇਹਦੇ ਵਿੱਚ ਸਿੰਗਲ ਕਲਰ ਹੈ। ਇਹ ਵਾਲੇ ਜਿਹੜੇ ਸੂਟ ਆਏ ਨੇ, ਇਹਦੇ ਵਿੱਚ ਤੁਹਾਨੂੰ ਜਿਹੜੇ ਕਿ ਚਾਰ ਕਲਰ ਆਪਸ਼ਨ ਮਿਲ ਜਾਣਗੇ, ਇੱਕ ਮਜੰਟਾ, ਇੱਕ ਪਰਪਲ, ਇੱਕ ਬਲੂ ਤੇ ਇੱਕ ਰਸਟ ਕਲਰ ਵਿੱਚ। ਇਹ ਚਾਰ ਕਲਰ ਇਹਦੇ ਵਿੱਚ ਨਾ, ਪਹਿਲਾਂ ਇਹਦੇ ਵਿੱਚ ਸਿਰਫ ਮਜੰਟਾ ਕਲਰ ਆਇਆ ਸੀ, ਹੁਣ ਬਾਕੀ ਵੀ ਆਏ ਨੇ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.